Ludhiana ਦੇ ਵਿੱਚ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ Ludhiana ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਨਹਿਰਾਂ, ਨਦੀਆਂ ਤੇ ਤਲਾਬਾਂ ਵਿੱਚ ਨਹਾਉਣ ਤੇ ਪਾਬੰਦੀ ਲਗਾ ਦਿੱਤੀ ਹੈ। ਜੀ ਹਾਂ, ਦੱਸ ਦਈਏ ਕਿ ਪਿਛਲੇ ਦਿਨੀ ਸਤਲੁਜ ਦਰਿਆ ਦੇ ਵਿੱਚ ਪੰਜ ਨੌਜਵਾਨਾਂ ਦੇ ਨਹਾਉਣ ਦੌਰਾਨ ਡੁੱਬਣ ਦੇ ਕਾਰਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਸਖਤ ਆਦੇਸ਼ Ludhiana ਦੇ ਡਿਪਟੀ ਕਮਿਸ਼ਨਰ ਨੇ ਜਾਰੀ ਕੀਤੇ ਨੇ। ਸਾਕਸ਼ੀ ਸਾਹਨੀ ਨੇ ਕਿਹਾ ਕਿ ਨਹਿਰਾਂ, ਨਦੀਆਂ ਤੇ ਤਲਾਬਾਂ ਦੇ ਵਿੱਚ ਜੋ ਲੋਕ ਨਹਾਉਂਦੇ ਨੇ, ਜੋ ਬੱਚੇ ਨਹਾਉਂਦੇ ਨੇ, ਉਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਹੈ ਜਿਹੜੀ ਕਿ ਲਗਾਈ ਗਈ ਹੈ। ਨਾਲ ਹੀ ਥਾਣਾ ਪ੍ਰਭਾਰੀਆਂ ਅਤੇ ਨਹਿਰੀ ਵਿਭਾਗ ਨੂੰ ਗਸ਼ਤ ਵਧਾਉਣ ਦੇ ਆਦੇਸ਼ ਵੀ ਦੇ ਦਿੱਤੇ ਨੇ। ਜ਼ਿਲ੍ਹਾ ਦੀ deputy commissioner cum magistrate Ludhiana Sakshi Sahni ਵੱਲੋਂ ਇਹ ਫੌਜਦਾਰੀ ਸੰਹਿਤਾ ਉੱਨੀ ਸੌ ਤਿਹੱਤਰ ਦੀ ਧਾਰਾ ਇੱਕ ਸੌ ਚੁਤਾਲੀ ਤਹਿਤ ਪ੍ਰਾਪਤ ਹੋਏ ਅਧਿਕਾਰਾਂ ਦੀ ਵਰਤੋਂ ਕਰਦਿਆਂ ਲੁਧਿਆਣੇ ਦੀ ਹਦੂਦ ਦੇ ਅੰਦਰ ਨਹਿਰਾਂ, ਦਰਿਆਵਾਂ, ਚੋਆਂ ਆਦਿ ਵਿੱਚ ਨਹਾਉਣ ਤੇ ਪੂਰਨ ਤੌਰ ਤੇ ਪਾਬੰਦੀ ਹੈ। ਇੱਕ ਜਿਹੜੇ ਕਿ ਉਹਨਾਂ ਨੇ ਨਹਿਰੀ ਵਿਭਾਗ ਤੇ ਥਾਣਾ ਪ੍ਰਭਾਰੀਆਂ ਨੂੰ ਗਸ਼ਤ ਵਧਾਉਣ ਦੇ ਆਦੇਸ਼ ਵੀ ਜਾਰੀ ਕੀਤੇ ਨੇ। ਜ਼ਿਲ੍ਹਾ ਮੈਜਿਸਟ੍ਰੇਟ ਸਾਹਨੀ ਦੇ ਆਪਣੇ ਹੁਕਮਾਂ ਦੇ ਵਿੱਚ ਇਹ ਦੱਸਿਆ ਕਿ ਗਰਮੀ ਦੇ ਮੌਸਮ ਦੇ ਵਿੱਚ ਬੱਚਿਆਂ, ਨੌਜਵਾਨਾਂ ਵੱਲੋਂ ਅਕਸਰ ਗਰਮੀ ਤੋਂ ਰਾਹਤ ਪਾਉਣ ਦੇ ਲਈ ਕਾਫੀ ਮਾਤਰਾ 'ਚ ਨਹਿਰਾਂ, ਦਰਿਆਵਾਂ ਤੇ ਚੋਆਂ ਦੇ ਵਿੱਚ ਨਹਾਉਣ ਦਾ ਯਤਨ ਕੀਤਾ ਜਾਂਦਾ ਹੈ। ਉਹਨਾਂ ਅੱਗੇ ਵੀ ਦੱਸਿਆ ਕਿ ਮੌਸਮ ਦੌਰਾਨ ਅਕਸਰ ਨਹਿਰਾਂ, ਦਰਿਆਵਾਂ ਵਿੱਚ ਪਾਣੀ ਤੇਜ਼ ਰਹਿੰਦਾ ਹੈ, ਪਾਣੀ ਤੇਜ਼ ਰਫ਼ਤਾਰ ਦੇ ਵਿੱਚ ਆਉਂਦਾ ਹੈ, ਤੇਜ਼ ਵਹਾਅ ਦੇ ਕਾਰਨ ਜਾਨ ਤੇ ਮਾਲ ਦਾ ਨੁਕਸਾਨ ਤੇ ਖਦਸ਼ਾ ਬਣਿਆ ਰਹਿੰਦਾ ਹੈ। ਉਹਨਾਂ ਕਿਹਾ ਕਿ ਅਮਨ ਕਾਨੂੰਨ ਕਾਇਮ ਰੱਖਣ ਦੇ ਲਈ, ਲੋਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਢੁਕਵੇਂ ਕਦਮ ਜਿਹੜੇ ਕਿ ਚੁੱਕਣੇ ਲਾਜ਼ਮੀ ਸੀ, ਜਿਸ ਨੂੰ ਚੁੱਕਦਿਆਂ ਉਹਨਾਂ ਨੇ ਇੱਕ ਅਹਿਮ ਫੈਸਲਾ ਲਿਆ ਕਿ ਜੋ ਵੀ ਬੱਚੇ ਨਹਿਰਾਂ ਦੇ ਵਿੱਚ ਜਾਂ ਜੋ ਵੀ ਲੋਕ ਨਹਿਰਾਂ, ਚੋਆਂ ਅਤੇ ਨਦੀਆਂ ਦੇ ਵਿੱਚ ਨਹਾਉਂਦੇ ਨੇ, ਉਹਨਾਂ ਤੇ ਹੁਣ ਪਾਬੰਦੀ ਹੋਵੇਗੀ। ਉਹਨਾਂ ਨਹਿਰੀ ਵਿਭਾਗ ਨੂੰ ਵੀ ਨਿਰਦੇਸ਼ ਜਾਰੀ ਕੀਤੇ ਨੇ ਕਿ ਨਹਿਰਾਂ, ਦਰਿਆਵਾਂ ਤੇ ਚੋਆਂ ਤੇ ਗਸ਼ਤ ਲਗਾਈ ਜਾਵੇ, ਵਧਾਈ ਜਾਵੇ, ਆਮ ਜਨਤਾ ਨੂੰ ਪਾਬੰਦੀ ਹੁਕਮਾਂ ਤੋਂ ਜਾਣੂ ਕਰਵਾਇਆ ਜਾਵੇ, ਨਹਿਰਾਂ, ਦਰਿਆਵਾਂ ਵਿੱਚ ਨਹਾਉਣ ਤੋਂ ਉਹਨਾਂ ਨੂੰ ਰੋਕਿਆ ਜਾਵੇ। ਉਹਨਾਂ ਆਪਣੇ ਹੁਕਮਾਂ ਵਿੱਚ ਪੁਲਿਸ ਵਿਭਾਗ ਦੇ ਅਧਿਕਾਰੀਆਂ ਤੇ ਸੰਬੰਧਿਤ ਥਾਣਾ ਮੁਖੀਆਂ ਨੂੰ ਵੀ ਹਦਾਇਤ ਕੀਤੀ ਹੈ ਕਿ ਇਹਨਾਂ ਹੁਕਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।